ਪੂਰੀ ਹਿੰਦੁਸਤਾਨ ਦੀ ਫੌਜ ਦੇ ਉੱਤੇ ਥੱਪੜ ਮਾਰਿਆ, ਤਾਂ ਭਾਵੁਕ ਹੋ ਰਿਹਾ ਮੈਂ। ਮੈਨੂੰ ਪੂਰੀ ਰਾਤ ਨੀਂਦ ਨਹੀਂ ਆਈ। ਕਰਨਲ ਕੋਈ ਛੋਟਾ ਮੋਟਾ ਰੈਂਕ ਨਹੀਂ ਹੁੰਦਾ ਜੀ, ਉਹ ਵੀ ਉਹਦੇ ਮੁੰਡੇ ਦੇ ਸਾਹਮਣੇ ਕੁੱਟਿਆ। ਬਹੁਤ ਮੰਦਭਾਗੀ। ਅੱਜ ਉਹਨਾਂ ਦੀ ਫੈਮਿਲੀ ਇੱਥੇ ਖੜੀ ਰੋ ਰਹੀ ਆ, ਦੇਖੋ ਆਵਾਜ਼ ਆ ਰਹੀ ਹੈ ਤੁਹਾਨੂੰ ਮੀਡੀਆ ਦੇ ਉੱਤੇ।
ਤੁਸੀਂ ਕਿਉਂ ਭਾਵੁਕ ਹੋ ਰਹੇ ਹੋ? ਤੁਸੀਂ ਕਿਉਂ?
ਮੈਂ ਭਾਵੁਕ ਇਹ ਹੋ ਰਿਹਾ ਹੈ ਕਿ ਉਹ ਕਰਨਲ ਨੂੰ ਨਹੀਂ ਕੁੱਟਿਆ, ਉਹਨੇ ਪੂਰੀ ਫੌਜ ਨੂੰ ਕੁੱਟਿਆ। ਜਦ ਲੜਾਈ ਲੱਗਦੀ ਆ, ਇੱਕ ਕਰਨਲ ਹੁਕਮ ਦਿੰਦਾ ਪਿੱਛੋਂ ਮੂੰਹ ਮੂੰਹ ਦਾ ਮਤਲਬ ਹੁੰਦਾ ਅੱਗੇ ਵਧੋ। ਕਰਨਲ ਸਾਡੇ ਨਾਲ ਉਸ ਟਾਈਮ ਖੜਾ ਹੁੰਦਾ ਹੈ। ਅਗਰ ਇੱਕ ਐਸਐਸਪੀ ਦੇ ਸਾਹਮਣੇ ਉਹਦੇ ਬੇਟੇ ਨੂੰ ਕੁੱਟਿਆ ਜਾਵੇ ਤਾਂ ਪੁਲਿਸ ਚੁੱਪ ਰਹੂਗੀ? ਸਾਡਾ ਖੂਨ ਖੂਨ ਖੋਲਿਆ ਹੋਇਆ ਹੈ, ਪੂਰੀ ਜਨਤਾ ਦਾ ਖੂਨ ਖੋਲਿਆ ਹੈ। ਇੱਕ ਕਰਨਲ ਸਾਹਿਬ ਜਿਹੜਾ ਇੱਕ ਐਸਐਸਪੀ ਦੇ ਬਰੋਬਰ ਦਾ ਰੈਂਕ ਹੈ, ਉਹਦੇ ਬੇਟੇ ਦੇ ਸਾਹਮਣੇ ਉਹਨੂੰ ਮਾਰਿਆ ਗਿਆ। ਤੁਸੀਂ ਦੱਸੋ, ਇੱਕ ਬਾਪ ਦੇ ਸਾਹਮਣੇ ਕਿਤੇ ਬੇਟੇ ਨੂੰ ਮਾਰਿਆ ਜਾਵੇ, ਕੀ ਇਹ ਬਰਦਾਸ਼ਤ ਹੋ ਸਕਦਾ? ਅਸੀਂ ਦੇਸ਼ ਦੇ ਰਕਸ਼ਕ ਹਾਂ, ਅਸੀਂ ਲੜਾਈਆਂ ਲੜੀਆਂ, ਅਸੀਂ ਦੇਸ਼ ਦੇ ਦੇਸ਼ ਨੂੰ ਹਰ ਜਗ੍ਹਾ ਤੇ। ਤੁਸੀਂ ਜਦ ਸੁੱਤੇ ਪਏ ਹੁੰਦੇ ਆ, ਉਸ ਟਾਈਮ ਅਸੀਂ ਉੱਥੇ ਬਾਰਡਰ ਦੇ ਉੱਤੇ ਅੱਧੀ ਰਾਤਾਂ ਨੂੰ ਜਾਗਦੇ ਹਾਂ। ਪੰਦਰਾਂ ਸੌ ਬੰਦੇ ਦਾ ਮਾਲਕ ਐਟ ਏ ਟਾਈਮ ਉਹ ਕੁਛ ਵੀ ਕਰ ਸਕਦਾ ਹੈ। ਅਗਰ ਉਹ ਚਾਹੁੰਦੇ, ਅਗਰ ਇੱਕ ਮੜੀ ਜੋ ਆਪਣੀ ਕਹਿ ਦਿੰਦਾ ਫੌਜ ਨੂੰ ਇੱਥੇ ਕਿਆ ਤੋਂ ਕਿਆ ਹੋ ਜਾਂਦਾ, ਪਰ ਆਓ ਸਾਹਮਣੇ ਆਓ, ਮਾਫੀ ਮੰਗਣ ਮੈਡਮ ਤੋਂ, ਮੈਡਮ ਦੇ ਪੈਰਾਂ 'ਚ ਗਿਰੋ ਆ ਕੇ ਜੇ ਤੁਸੀਂ ਸੱਚੇ ਹੋ। ਅੱਜ ਮੈਂ ਤੁਹਾਨੂੰ ਕੁੱਟ ਦੇਵਾਂ, ਕੱਲ੍ਹ ਨੂੰ ਆ ਕੇ ਤੁਹਾਡੇ ਤੋਂ ਮਾਫੀ ਮੰਗਦਾ ਵਾਂ। ਦਾਰੂ ਦੇ ਨਸ਼ੇ 'ਚ ਕੁੱਟਿਆ ਇਹਨਾਂ ਨੇ, ਉਹ ਵੀ ਕਰਨਲ। ਬਲਦ ਪਤਾ ਨਹੀਂ ਲੱਗਿਆ ਦਾਰੂ ਪੀ ਨਹੀਂ, ਕੱਲ੍ਹ ਨੂੰ ਤੁਸੀਂ ਦਾਰੂ ਪੀ ਕੇ ਕਤਲ ਕਰ ਦੂੰਗੇ, ਤੁਸੀਂ ਕਹੋਗੇ ਪਤਾ ਨਹੀਂ ਲੱਗਿਆ।
ਕਹਿੰਦੇ ਪਤਾ ਨਹੀਂ ਲੱਗਿਆ, ਉਹ ਤਾਂ ਕਹਿ ਰਹੇ ਸੀਗੇ ਐਨਕਾਊਂਟਰ ਕਰਕੇ ਆਏ ਆ ਕਹਿੰਦੇ।
ਹਾਂ, ਫਿਰ ਦੂਜਾ ਕਾਊਂਟਰ ਇਹਨਾਂ ਦਾ ਕਰਨ ਨੂੰ ਕਹਿ ਰਹੇ ਸੀ, ਇਹ ਵੀ ਗੱਲ ਕਹੀ ਹੈ ਉਹਨਾਂ ਨੇ। ਅਸੀਂ ਸਾਡੇ ਦੇਸ਼ ਦੇ ਇੱਕ ਬੱਚੇ ਉੱਤੇ ਵੀ ਖਰੋਚ ਆ ਜਾਵੇ ਨਾ, ਅਸੀਂ ਗੋਲੀ ਖਾਣ ਨੂੰ ਪਹਿਲਾਂ ਅੱਗੇ ਖੜੇ ਹੋ ਜਾਂਗੇ।
ਕੋਈ ਵੀ ਪੰਜਾਬ ਦਾ, ਇੰਡੀਆ ਦਾ ਨੌਜਵਾਨ ਜਾਂ ਕੋਈ ਵੀ ਸੇਵਾ ਕਰਨ ਵਾਲਾ, ਉਹ ਕਹਿ ਰਿਹਾ ਇਹ ਬਰਦਾਸ਼ਤ ਕਰਨ ਜੋਗੀਆਂ ਗੱਲਾਂ ਨਹੀਂ ਹੈਗੀਆਂ। ਹਾਲਾਂਕਿ ਮੈਂ ਕਾਰਗਿਲ ਦੀ ਗੱਲ ਦੀ ਕਰਾਂਗਾ, ਜਦੋਂ ਕਾਰਗਿਲ ਦੀ ਲੜਾਈ ਹੋਈ ਸੀਗੀ, ਜੰਗ ਹੋਈ ਸੀਗੀ, ਉਸ ਵੇਲੇ ਬੜਿਆਂ ਨੇ ਸੇਵਾਵਾਂ ਦਿੱਤੀਆਂ। ਉਹਨਾਂ ਦੇ ਵਿੱਚੋਂ ਇੱਕ ਲਖਵਿੰਦਰ ਸਿੰਘ ਨੇ ਜਿਹੜੇ ਪੰਜਾਬ ਦੇ, ਉਹਨਾਂ ਨੇ ਵੀ ਸੇਵਾ ਦਿੱਤੀ। ਇਹਨਾਂ ਦੇ ਹੱਥਾਂ ਦੇ ਉੱਤੇ ਸੱਟਾਂ ਵੱਜੀਆਂ ਹੋਈਆਂ ਨੇ, ਕੰਨ ਦੇ ਉੱਤੇ ਸੱਟ ਵੱਜੀ ਹੋਈ ਆ, ਕੰਨ ਦੂਜਾ ਲੱਗਿਆ ਹੋਇਆ, ਪਰ ਇਹ ਅੱਜ ਰੋਸ ਵਜੋਂ ਇਸ ਧਰਨੇ ਦੇ ਵਿੱਚ ਪਹੁੰਚੇ ਨੇ ਪਟਿਆਲਾ। ਇਹਨਾਂ ਖਾਸ ਤੌਰ ਤੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਸੀਗੇ ਹੁਣ, ਕਿਉਂਕਿ ਸੇਵਾ ਮੁਕਤ ਨੇ ਤੇ ਐਫ ਸੀ ਆਈ ਦੇ ਵਿੱਚ ਜਿਹੜੇ ਉੱਥੇ ਬਾਹਰ ਗੇਟ ਤੇ ਡਿਊਟੀ ਕਰਦੇ ਨੇ, ਤੇ ਖਾਸ ਤੌਰ ਤੇ ਡਿਊਟੀ ਛੱਡ ਕੇ ਇੱਥੇ ਪਹੁੰਚੇ ਨੇ। ਤੁਸੀਂ ਕਿਉਂ ਇੱਥੇ ਆਏ? ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕਦੋਂ ਲੜਾਈ ਲੜੀ, ਕੀ ਸੀ ਤੁਹਾਡਾ?
ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਅੱਜ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਮੈਂ ਤੁਹਾਡਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਤੁਹਾਡਾ ਸਾਰੀ ਮੀਡੀਆ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਅੱਜ ਮੀਡੀਆ ਦਾ, ਮੈਂ ਮੀਡੀਆ ਨੂੰ ਬਾਰ-ਬਾਰ ਧੰਨਵਾਦ ਕਰਦਾ ਹਾਂ ਜਿਹਨੇ ਅੱਜ ਮੀਡੀਆ ਨੇ ਸਾਡੀ ਗੱਲ ਉੱਪਰ ਤੱਕ ਪਹੁੰਚਾਈ ਆ। ਸਾਡਾ ਖੂਨ ਖੂਨ ਖੋਲਿਆ ਹੋਇਆ ਹੈ, ਪੂਰੀ ਜਨਤਾ ਦਾ ਖੂਨ ਖੋਲਿਆ ਹੈ। ਇੱਕ ਕਰਨਲ ਸਾਹਿਬ ਜਿਹੜਾ ਇੱਕ ਐਸਐਸਪੀ ਦੇ ਬਰੋਬਰ ਦਾ ਰੈਂਕ ਹੈ, ਉਹਦੇ ਬੇਟੇ ਦੇ ਸਾਹਮਣੇ ਉਹਨੂੰ ਮਾਰਿਆ ਗਿਆ। ਤੁਸੀਂ ਦੱਸੋ, ਇੱਕ ਬਾਪ ਦੇ ਸਾਹਮਣੇ ਕਿਤੇ ਬੇਟੇ ਨੂੰ ਮਾਰਿਆ ਜਾਵੇ, ਕੀ ਇਹ ਬਰਦਾਸ਼ਤ ਹੋ ਸਕਦਾ ਹੈ?
ਅਸੀਂ ਦੇਸ਼ ਦੇ ਰਕਸ਼ਕ ਹਾਂ, ਅਸੀਂ ਲੜਾਈਆਂ ਲੜੀਆਂ, ਅਸੀਂ ਦੇਸ਼ ਦੇ ਦੇਸ਼ ਨੂੰ ਹਰ ਜਗ੍ਹਾ ਤੇ। ਤੁਸੀਂ ਜਦ ਸੁ- ਸੁੱਤੇ ਪਏ ਹੁੰਦੇ ਆ, ਉਸ ਟਾਈਮ ਅਸੀਂ ਇੱਥੇ ਬਾਰਡਰ ਦੇ ਉੱਤੇ ਅੱਧੀ ਰਾਤਾਂ ਨੂੰ ਜਾਗਦੇ ਹਾਂ। ਅਸੀਂ ਉੱਤੇ ਜਾਗ ਜਾਗ ਕੇ ਨੂੰ ਬਚਾਉਣ ਵਾਸਤੇ ਇੱਥੇ ਖੜ੍ਹੇ ਹਾਂ। ਕੀ ਇਹ ਜ- ਜਾਇਜ਼ ਆ? ਪੁਲਿਸ ਵਾਲੇ ਇੱਕ ਕਰਨਲ ਨੂੰ, ਜਿਹੜਾ ਇੱਕ ਹਜ ਪੰਦਰਾਂ ਸੌ ਬੰਦੇ ਦਾ ਮਾਲਕ, ਐਟ ਏ ਟਾਈਮ ਉਹ ਕੁਛ ਵੀ ਕਰ ਸਕਦਾ ਹੈ। ਅਗਰ ਉਹ ਚਾਹੁੰਦੇ, ਅਗਰ ਤੇ ਇੱਕ ਮੜੀ ਜੋ ਆਪਣੀ ਕਹਿ ਦਿੰਦਾ ਫੌਜ ਨੂੰ, ਇੱਥੇ ਕਿਆ ਤੋਂ ਕਿਆ ਹੋ ਜਾਂਦਾ। ਪਰ ਨਹੀਂ, ਅਸੀਂ ਡਿਸਪਲਿਨ ਦੇ ਵਿੱਚ ਰਹਿੰਦੇ ਹਾਂ, ਕਿਉਂਕਿ ਅਸੀਂ ਤੁਹਾਡ- ਤੁਹਾਨੂੰ ਪਿਆਰ ਕਰਦੇ ਹਾਂ, ਆਪਣੇ ਦੇਸ਼ ਵਾਸੀਆਂ ਨੂੰ ਪਿਆਰ ਕਰਦੇ ਹਾਂ ਵੀ ਸਾਡੇ ਦੇਸ਼ ਵਾਸੀਆਂ ਤੇ ਕੋਈ ਕਲੰਕ ਨਾ ਲੱਗੇ। ਪਰ ਇਹ ਪੁਲਿਸ ਵਾਲਿਆਂ ਨੇ ਆਪਣੀ ਹੱਦ ਜਿਸ ਤਰ੍ਹਾਂ ਤੋੜੀ ਆ, ਬਹੁਤ ਹੀ ਸ਼ਰਮਨਾਕ ਗੱਲ ਆ ਵੀ ਇੱਕ ਕਰਨਲ ਨੂੰ ਕੁੱਟਿਆ ਉਹਨਾਂ ਨੇ। ਦੇਖੋ, ਕਰਨਲ ਕੋਈ ਛੋਟਾ ਮੋਟਾ ਰੈਂਕ ਨਹੀਂ ਹੁੰਦਾ ਜੀ, ਉਹ ਵੀ ਉਹਦੇ ਮੁੰਡੇ ਦੇ ਸਾਹਮਣੇ ਕੁੱਟਿਆ। ਬਹੁਤ ਮੰਦਭਾਗੀ। ਅੱਜ ਉਹਨਾਂ ਦੀ ਫੈਮਿਲੀ ਇੱਥੇ ਖੜੀ ਰੋ ਰਹੀ ਆ, ਦੇਖੋ ਆਵਾਜ਼ ਆ ਰਹੀ ਹੈ ਤੁਹਾਨੂੰ, ਮੀਡੀਆ ਦੇ ਤਾਂ ਸਾਹਮਣੇ ਤੁਹਾਨੂੰ ਦਿਖਾ ਰਿਹਾ ਮੀਡੀਆ, ਆਵਾਜ਼ ਆ ਰਹੀ ਹੈ ਉਹਦੀ, ਰੋਣ ਦੀ ਆਵਾਜ਼ ਆ ਰਹੀ ਆ। ਉਹ ਜਨਾਨੀ ਅੱਜ ਮੈਂ ਭਾਵੁਕ ਇਹ ਹੋ ਰਿਹਾ ਹੈ ਕਿ ਉਹ ਕਰਨਲ ਨੂੰ ਨਹੀਂ ਕੁੱਟਿਆ, ਉਹਨੇ ਪੂਰੀ ਫੌਜ ਨੂੰ ਕੁੱਟਿਆ।
ਤੁਸੀਂ ਤੁਸੀਂ ਕਿਉਂ ਭਾਵੁਕ ਹੋ ਰਹੇ ਹੋ? ਤੁਸੀਂ ਕਿਉਂ?
ਉਹਨੇ ਪੂਰੀ ਫੌਜ ਨੂੰ ਕੁੱਟਿਆ, ਉਹਨਾਂ ਨੇ ਕਰਨਲ ਨੂੰ ਨਹੀਂ ਕੁੱਟਿਆ, ਸਾਡੀ ਪੂਰੀ ਹਿੰਦੁਸਤਾਨ ਦੀ ਫੌਜ ਦੇ ਉੱਤੇ ਥੱਪੜ ਮਾਰਿਆ। ਤਾਂ ਭਾਵੁਕ ਹੋ ਰਿਹਾ ਮੈਂ। ਮੈਨੂੰ ਪੂਰੀ ਰਾਤ ਨੀਂਦ ਨਹੀਂ ਆਈ, ਪੂਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੈਂ ਇਹੀ ਸੋਚਦਾ ਰਿਹਾ ਵੀ ਜਿਹੜੇ ਕਰਨਲ ਨੂੰ ਕੁੱਟ ਸਕਦੇ ਆ, ਉਹਨਾਂ ਲਈ ਆਮ ਜਨਤਾ ਕੀ ਚੀਜ਼ ਹੈ। ਮੈਂ ਭਾਵੁਕ ਤਾਂ ਹੋ ਰਿਹਾ। ਮੈਂ ਅਸੀਂ ਦੇਸ਼ ਦੇ ਰਕਸ਼ਕ ਹਾਂ। ਮੇਰੇ ਦੇਸ਼ ਤੇ ਕੋਈ ਵੀ ਬਿਪਤਾ ਆਊਗੀ, ਅਸੀਂ ਸਾਡੀ ਜਾਨ ਹਾਜ਼ਰ ਹਾਂ। ਅਸੀਂ ਪਹਿਲਾਂ ਵੀ ਇੰਨੀਆਂ ਲੜਾਈਆਂ ਲੜੀਆਂ, ਹੁਣ ਵੀ ਜੇ ਸਾਡੇ ਦੇਸ਼ ਤੇ ਕੋਈ ਵੀ ਦਿੱਕਤ ਆਊਗੀ, ਅਸੀਂ ਖੜ੍ਹੇ ਹਾਂ, ਪਹਿਲੀ ਗੋਲੀ ਖਾਣ ਨੂੰ ਖੜ੍ਹੇ ਹਾਂ, ਅਸੀਂ ਅੱਗੇ ਖੜਾਂਗੇ, ਪਰ ਤੁਹਾਡੇ ਤੇ ਕਦੇ ਦਿੱਕਤ ਨਹੀਂ ਆਉਣ ਦੇਵਾਂਗੇ, ਕਿਉਂਕਿ ਤੁਸੀਂ ਸਾਡੇ ਦੇਸ਼ ਵਾਸੀ ਹੋ। ਅਗਰ ਦੇਸ਼ ਵਾਸੀ ਦੀ ਉੱਤੇ ਐਡਾ ਬੜਾ ਜ਼ੁਲਮ ਹੋਊਗਾ, ਪਰ ਸਾਤੋਂ ਸਹਿਣ ਨਹੀਂ ਹੋਊਗਾ। ਮੈਂ ਭਾਵੁਕ ਤਾਂ ਹੋਇਆ। ਮੈਂ ਮੀਡੀਆ ਅੱਗੇ ਬਹੁਤ ਧੰਨਵਾਦ ਕਰਦਾ ਕਿ ਮੀਡੀਆ ਨੇ ਸਾਡੀ ਗੱਲ ਉੱਪਰ ਤੱਕ ਲੈ ਕੇ ਆਈ। ਮੈਂ ਹਾਂਜੀ,
ਤੁਸੀਂ ਡਿਊਟੀ ਛੱਡ ਕੇ ਆਏ ਹੋ ਆਪਣੀ, ਤੁਹਾਨੂੰ ਕੀ ਏਡਾ ਪਿਆਰ ਸੀ ਕਿ ਡਿਊਟੀ ਛੱਡ ਕੇ ਆ ਗਏ? ਤੁਹਾਨੂੰ ਰੋਸ ਸੀਗਾ ਜਾਂ ਤੁਹਾਨੂੰ ਕਰਨਲ ਨਾਲ ਪਿਆਰ ਹੈ ਕਿ ਸਾਡੇ ਵੱਡੇ ਕਰਨਲ ਨੂੰ ਇਸ ਤਰੀਕੇ ਨਾਲ ਕੁੱਟਿਆ ਗਿਆ, ਮਾਰਿਆ ਗਿਆ, ਉਹਦੇ ਮੁੰਡੇ ਨੂੰ ਕੁੱਟਿਆ, ਸਿਰ ਪਾੜ ਦਿੱਤਾ ਗਿਆ?
ਦੇਖੋ ਜੀ, ਕਰਨਲ ਨਾਲ ਪਿਆਰ ਨਹੀਂ, ਮੈਨੂੰ ਆਪਣੇ ਦੇਸ਼ ਨਾਲ ਪਿਆਰ ਆ। ਕਰਨਲ ਨੂੰ ਕੁੱਟਿਆ ਗਿਆ, ਸਮਝ ਲਓ ਸਾਨੂੰ ਦੇਸ਼ ਨੂੰ ਕੁੱਟਿਆ ਗਿਆ, ਕਿਉਂਕਿ ਇੱਕ ਕਰਨਲ ਸਾਨੂੰ ਹੁਕਮ ਦਿੰਦਾ ਹੈ। ਜਦ ਲੜਾਈ ਲੱਗਦੀ ਆ, ਇੱਕ ਕਰਨਲ ਹੁਕਮ ਦਿੰਦਾ ਪਿੱਛੋਂ ਮੂੰਹ ਮੂੰਹ ਦਾ ਮਤਲਬ ਹੁੰਦਾ ਅੱਗੇ ਵਧੋ। ਕਰਨਲ ਸਾਡੇ ਨਾਲ ਖ- ਉਸ ਟਾਈਮ ਖੜਾ ਹੁੰਦਾ ਹੈ। ਪੁਲਿਸ ਵਾਲੇ ਮੰਗਣੀ ਪਿੱਛੋਂ ਆਰਡਰ ਦਿੱਤਾ, ਪੁਲਿਸ ਵਾਲੇ ਮੰਗਣੀ ਪਿੱਛੋਂ ਆਰਡਰ ਦਿੱਤਾ, ਉਹ ਸਾਡੇ ਨਾਲ ਖੜਾ ਹੁੰਦਾ। ਉਹਦੀ ਉਹਦੀ ਉਹ ਵੀ ਗੋਲੀ ਦਾ ਪੂਰਾ ਹੱਕਦਾਰ ਬਣਦਾ, ਉਹਦੀ ਵੀ ਗੋਲੀ ਲੱਗਦੀ ਹੈ। ਸਾਡੇ ਕਰਨਲ ਵੀ ਬਹੁਤ ਸ਼ਹੀਦ ਹੋਏ ਆ। ਤੁਸੀਂ ਦੇਖਿਆ ਹੋਊਗਾ ਸਾਡੀ ਕਿੰਨੀਆਂ ਵੱਡ ਵੱਡੀਆਂ ਸ਼ਹੀਦੀਆਂ ਹੈ ਪੂਰੇ ਦੇ ਆਪਣੇ ਦੇਸ਼ ਵਾਸਤੇ। ਅਸੀਂ ਹਿੰਦੂ, ਮੁਸਲਿਮ, ਸਿੱਖ ਤੇ ਈਸਾਈ, ਅਸੀਂ ਇੱਕ ਥਾਲੀ 'ਚ ਰੋਟੀ ਖਾਂਦੇ ਹਾਂ ਬੈਠ ਕੇ। ਇਹ ਅਸੀਂ ਕਦੇ ਵੀ ਧਰਮ ਦੇ ਨਾਂ 'ਤੇ ਕਦੇ ਪ੍ਰੋਪੋਗੰਡਾ ਨਹੀਂ ਕਰਿਆ।
ਅਸੀਂ ਧਰਮ ਦੇ ਨਾਂ 'ਤੇ ਅਸੀਂ ਸਾਰਿਆਂ ਨੂੰ ਇੱਕ ਇੱਕ ਨਿਗਾਹ ਨਾਲ ਦੇਖਦੇ ਹਾਂ।
ਇਹ ਫਿਰ ਲੜਾਇਆ ਕਿਉਂ ਜਾ ਰਿਹਾ? ਇਹਦੇ ਪਿੱਛੇ ਕੌਣ ਹੈ? ਫੌਜ ਤੇ ਪੁਲਿਸ ਨੂੰ ਲੜਾ ਦਿੱਤਾ, ਪੁਲਿਸ ਨੂੰ ਪੁਲਿਸ ਨੇ ਕੁੱਟਤਾ ਆਰਮੀ ਵਾਲੇ ਨੂੰ। ਕੌਣ ਹੈ, ਕੌਣ ਲੜਾ ਰਿਹਾ ਫਿਰ ਇਹ?
ਇਹ ਲੜ- ਇਹ ਰਾਜਨੀਤੀ ਇਹ ਰਾਜਨੀਤੀ ਵਾਲਾ ਕੰਮ ਨਹੀਂ ਹੈਗਾ ਜੀ, ਇਹ ਸੋਚੀ ਸੋਚੀ ਸਮਝੀ ਸਾਜ਼ਿਸ਼ ਆ।
ਹੂੰ ਹੂੰ
ਦੇਖੋ, ਇੱਕ ਕਰਨਲ ਦਾ I card I card ਖੋਹ ਲੈਣਾ, ਮੁੜ ਕੇ I card ਦਾ ਦਿੱਤਾ, ਉਹਨਾਂ ਦੀ ਫੈਮਿਲੀ ਇੰਨੀਆਂ ਜਾ ਕੇ ਉੱਥੇ ਮਿੰਨਤਾਂ ਕਰਦੀ ਰਹੀ, ਉਹ ਭੱਜ ਨੱਠ ਕਰਦੀ ਰਹੀ।
ਹੂੰ ਹੂੰ
ਜੇ ਇਹ ਪ੍ਰੋਟੈਕਸ ਨਾ ਹੁੰਦਾ ਤਾਂ ਕਰਨਲ ਸਾਹਿਬ ਦੀ ਫੈਮਿਲੀ ਨੂੰ ਵੀ ਐਨਕਾਊਂਟਰ ਦੀ ਧਮਕੀ ਦਿੱਤੀ ਗਈ।
ਹੂੰ
ਦੇਖੋ ਜੀ, ਐਨਕਾਊਂਟਰ ਤੱਕ ਦੀ ਧਮਕੀ ਦਿੱਤੀ ਵੀ ਇੱਕ ਐਨਕਾਊਂਟਰ ਕਰਕੇ ਆਏ, ਦੂਜਾ ਵੀ ਅਸੀਂ ਕਰਨ ਕਰਨ ਨੂੰ ਦੇਰ ਨਹੀਂ ਲਾਵਾਂਗੇ।
ਹੂੰ ਹੂੰ
ਦੇਖੋ, ਇਹ ਚੰਗੀ ਗੱਲ ਹੈ ਜੀ? ਅਸੀਂ ਦੇਸ਼ ਦੇ ਰਕਸ਼ਕ ਹਾਂ, ਹੈਂ, ਅਸੀਂ ਐਨਕਾਊਂਟਰ ਵਾਲੀ ਗੱਲ ਕਿਵੇਂ ਅਸੀਂ ਇਹ ਬਰਦਾਸ਼ਤ ਤੋਂ ਬਾਹਰ ਹੋ ਰਹੀ ਹੈ।
ਹੂੰ ਕਹਿੰਦੇ ਕੰਪਰੋਮਾਈਜ਼ ਕਰ ਲਓ, ਕਹਿੰਦੇ ਉਸ ਤੋਂ ਪਹਿਲਾਂ ਸਾਨੂੰ ਬੁਲਾਇਆ ਗਿਆ, ਕਹਿੰਦੇ ਤੁਸੀਂ ਵੀ ਇੱਥੇ ਰਹਿਣਾ, ਅਸੀਂ ਵੀ ਰਹਿਣਾ, ਕਹਿੰਦੇ ਕੰਪਰੋਮਾਈਜ਼ ਕਰ ਲੈਂਦੇ ਕਹਿੰਦੇ।
ਕੰਪਰੋਮਾਈਜ਼ ਅਸੀਂ ਦੇਖੋ ਜੀ, ਕੰਪਰੋਮਾਈਜ਼ ਇਹ ਕਰਨਲ ਸਾਹਿਬ ਦੀ ਘਰ ਵਾਲੀ ਦੱਸਣਗੇ ਵੀ ਕੰਪਰੋਮਾਈਜ਼ ਕਿੱਦਾਂ ਕਰਨਾ, ਕਿੱਦਾਂ ਨਹੀਂ।
ਤੁਹਾਨੂੰ ਲੱਗਦਾ ਕਿ ਕਰ ਲੈਣਾ ਚਾਹੀਦਾ ਹੈ?
ਦੇਖੋ ਜੀ, ਕਰਨਲ ਸਾਹਿਬ ਦੀ ਵਾਈਫ ਦੇ ਉੱਤੇ ਜੋ ਬੀਤ ਰਹੀ ਹੈ।
ਨਹੀਂ, ਤੁਸੀਂ ਕੀ ਮੰਨਦੇ ਹੋ, ਜੇ ਫੌਜ ਦੇ ਦੁਸ਼ਮਣ ਦੇਸ਼ ਦਾ ਕੋਈ ਫੌਜ ਦੇ ਆ ਕੇ ਮਾਰੇ ਗੋਲੀ ਕਿਸੇ ਨੂੰ, ਇਧਰੋਂ ਫਿਰ ਇੰਡੀਆ ਕਹਦੇ ਕਿ ਅਸੀਂ ਕੋਈ ਨਹੀਂ ਕੰਪਰੋਮਾਈਜ਼ ਕਰ ਲੈਂਦੇ ਹਾਂ, ਅਸੀਂ ਗਲਤੀ ਮੰਨ ਲੈਂਦੇ ਹਾਂ ਆਪਦੀ, ਜਾਂ ਇਹ 'ਚ ਕੀ ਚੀਜ਼ ਹੈ?
ਦੇਖੋ ਜੀ, ਇਹ ਕਰਨਲ ਸਾਹਿਬ,
ਫੌਜ ਮੰਨੇਗੀ ਆਪਦੀ ਕਿ ਅਸੀਂ ਅਸੀਂ ਕੰਪਰੋਮਾਈਜ਼ ਕਰੇਗੀ ਫੌਜ ਕਦੇ?
ਮੈਂ ਤੁਹਾਨੂੰ ਦੱਸਦਾ ਜੀ, ਦੇਖੋ, ਮੈਂ ਇੱਕ ਦੇਸ਼ ਦਾ ਨਾਗ ਉਹ ਹਾਂ, ਸੈਨਿਕ ਹਾਂ।
ਹੂੰ
ਮੈਂ ਆਪਣੇ ਦੇਸ਼ ਦੀ ਭਲਾਈ ਪਹਿਲਾਂ ਪਹਿਲਾਂ ਬਾਰਡਰ 'ਤੇ ਅਸੀਂ ਇਹੀ ਦੇਖਦੇ ਹਾਂ ਵੀ ਸਾਡਾ ਦੇਸ਼ ਸੁਰੱਖਿਅਤ ਰਹੇ।
ਹੂੰ ਹੂੰ
ਹੁਣ ਇੱਕ ਕਰਨਲ ਸਾਹਿਬ ਦੀ ਵਾਈਫ ਦੇ ਅੰਦਰ ਉਹਦੇ ਮੁੰਡੇ ਦੇ ਸਾਹਮਣੇ ਇੱਕ ਬਾਪ ਨੂੰ ਕੁੱਟਿਆ ਗਿਆ ਅਤੇ ਉਹਦੇ ਹੁਣ ਦਿਲ 'ਤੇ ਕੀ ਗੁਜ਼ਰ ਰਹੀ ਆ, ਉਹ ਤਾਂ ਜੋ ਉਹਦੀ ਬਣਦੀ ਸਜ਼ਾ ਉਹ ਤਾਂ ਉਹ ਦਿਲਾ ਕੇ ਹਟੂਗੀ ਉਹਨੂੰ।
ਹੂੰ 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 ਐਡਵੋਕੇਟ ਨੇ ਉਹਨਾਂ ਦੇ, ਜਿਹੜੇ ਪੁਲਿਸ ਵਾਲੇ ਨੇ ਉਹਨਾਂ ਦੇ ਐਡਵੋਕੇਟ ਬਿਆਨ ਦੇ ਰਹੇ ਆ, ਕਹਿੰਦੇ ਪਹਿਲੇ ਕਰਨਲ ਦੇ ਮੁੰਡੇ ਨੇ ਕਹਿੰਦਾ ਮੁੱਕਾ ਮਾਰਿਆ ਕਹਿੰਦੇ।
ਇਹ ਸਰਾਸਰ ਝੂਠ ਆ ਜੀ, ਬਿਲਕੁਲ ਸਰਾ ਝੂਠ ਝੂਠ ਆ, ਕਿਉਂਕਿ ਇੱਕ ਕਰਨਲ ਜਿਹੜਾ ਫੌਜ ਦਾ ਕਰਨਲ ਹੁੰਦਾ, ਉਹ ਕਦੇ ਵੀ ਉਹਦਾ ਡਿਸਪਲਿਨ ਨਹੀਂ ਤੋੜੂਗਾ।
ਡਿਸਪਲਿਨ ਨਹੀਂ ਤੋੜਦਾ।
ਸਾਨੂੰ ਪਤਾ ਹੈ, ਇੱਥੇ ਦੇਖੋ ਕਿੱਡਾ ਬੜਾ ਰਸ਼ ਹੋਇਆ, ਅਸੀਂ ਅਨਡਿਸਪਲਿਨ ਤੋੜ ਰਹੇ ਹਾਂ ਕੋਈ ਡਿਸਪਲਿਨ?
ਹੂੰ ਹੂੰ ਉਹ ਕਹਿੰਦੇ ਦਾਰੂ ਪੀ ਰਹੇ ਸੀ, ਕਹਿੰਦੇ ਬੋਰਨਟ ਤੇ ਦਾਰੂ ਦੀ ਬੋਤਲ ਗਲਾਸ ਪਏ ਹੋਏ ਸੀ ਕਹਿੰਦੇ।
ਕੋਈ ਡਿਸਪਲਿਨ ਨਹੀਂ ਤੋੜਦੇ ਆ। ਨਾ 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 ਜੀ, ਬਹੁਤ ਗਲਤ ਗੱਲ ਆ। ਕੋਈ ਬਾ ਇੱਕ ਬੇਟਾ ਆਪਣੇ ਬਾਪ ਦੇ ਸਾਹਮਣੇ ਦਾਰੂ ਪੀ ਸਕਦਾ?
ਹੂੰ
ਉਹ ਇੱਕ ਅਫਸਰ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇਣਾ ਚਾਹੁੰਦਾ। ਮੈਂ ਇੱਕ ਗੱਲ ਹੋਰ ਮੀਡੀਆ ਅੱਗੇ ਕਹਿਣਾ ਚਾਹੂੰਗਾ, ਕੱਲ੍ਹ ਨੂੰ ਉਹ ਕਰਨਲ ਦਾ ਬੇਟਾ ਉਹ ਉੱਚ ਪੜ੍ਹਾਈ ਕਰ ਰਿਹਾ, ਬਹੁਤ ਵੱਡੇ ਪੱਧਰ ਦੀ ਪੜ੍ਹਾਈ ਕਰ ਰਿਹਾ, ਕੱਲ੍ਹ ਨੂੰ ਅਗਰ ਉਹ ਡੀ ਐਸ ਪੀ ਬਣ ਕੇ ਪਟਿਆਲੇ ਦੇ ਵਿੱਚ ਆ ਗਿਆ, ਉਹਦੇ ਅੰਦਰ ਇਸ ਟਾਈਮ ਪੁਲਿਸ ਦੇ ਖਿਲਾਫ ਜੋ ਰਨ ਚੱਲ ਰਹੀ ਆ, ਤੁਸੀਂ ਦੱਸੋ, ਅਗਰ ਇੱਕ ਐਸ ਐਸ ਪੀ ਦੇ ਸਾਹਮਣੇ ਉਹਦੇ ਬੇਟੇ ਨੂੰ ਕੁੱਟਿਆ ਜਾਵੇ ਤਾਂ ਪੁਲਿਸ ਚੁੱਪ ਰਹੂਗੀ?
ਹੂੰ ਹੂੰ
ਇਹ ਤਾਂ ਮਾੜਾ ਜਿਹਾ ਕਿਤੇ ਸੜਕ ਦੇ ਉੱਤੇ ਮਾੜੀ ਜਿਹੀ ਗੱਲ ਹੋ ਜਾਵੇ ਤਾਂ ਇਹ ਤਾਂ ਡੰਗ ਵਾਲੇ ਖੜ੍ਹੇ ਹੋ ਜਾਂਦੇ ਸਾਨੂੰ ਮਾਰਨ ਲਈ।
ਹੂੰ
ਇੱਕ ਤੁਸੀਂ ਆਪ ਦੱਸੋ, ਐਸ ਐਸ ਪੀ ਦੇ ਬੱਚੇ ਨੂੰ ਇੱਥੇ ਉਹਦੇ ਸਾਹਮਣੇ ਐਸ ਐਸ ਪੀ ਨੂੰ ਕੁਛ ਕਿਹਾ ਜਾਵੇ, ਕੀ ਹੋਊਗਾ?
ਨਹੀਂ, ਬਰਦਾਸ਼ਤ ਕੋਈ ਨਹੀਂ ਕਰੇਗਾ, ਅਗਲਾ ਬਦਲਾ ਲਊਗਾ ਉਸ ਮੌਕੇ ਤੇ।
ਦੇਖੋ ਜੀ, ਉਹ ਉਹੀ ਮੈਂ ਕਹਿਣਾ ਚਾਹੁੰਦਾ ਵੀ ਕਰਨਲ ਸਾਹਿਬ ਦੇ ਬੱਚੇ ਦੇ ਉੱਤੇ ਦਿਲ ਦੇ ਉੱਤੇ ਇਸ ਟਾਈਮ ਕੀ ਬੀਤ ਰਹੀ ਹੋਊਗੀ।
ਹੂੰ ਤੁਸੀਂ ਇਹ ਕਹਿ ਰਹੇ ਹੋ ਕਿ ਵੱਡੀ ਪੜ੍ਹਾਈ ਕਰ ਰਹੇ ਨੇ, ਕਿਸੇ ਵੇਲੇ ਭਾਵੇਂ ਡੀਜੀਪੀ ਬਣ ਜਾਣ, ਭਾਵੇਂ ਵੱਡੇ ਅਫਸਰ ਬਣ ਜਾਣ, ਪੰਜਾਬ ਚ ਆਉਣ, ਤੇ ਜਿਹੜੇ ਇਹ ਅਫਸਰ ਨੇ ਇਹਨਾਂ ਤੋਂ ਬਦਲਾ ਲੈਣਗੇ, ਹੂੰ ਇਹਨਾਂ ਨੂੰ ਸਬਕ ਸਿਖਾਉਣਗੇ।
ਕੱਲ੍ਹ ਹਾਂਜੀ, ਨਹੀਂ ਬਦਲੇ ਵਾਲੀ ਗੱਲ ਨਹੀਂ ਜੀ। ਉਹਦੇ ਅੰਦਰ ਡਿਸਪਲਿਨ, ਉਹਨੂੰ ਡਿਸਪਲਿਨ ਸਿਖਾਉਣ ਵੀ ਡਿਸਪਲਿਨ ਦੇ ਵਿੱਚ ਫੌਜੀ, ਮੈਂ ਫੌਜੀ ਦਾ ਆਪ ਫੌਜੀ ਦਾ ਬੇਟਾ ਹੈ, ਉਹਨੂੰ ਡਿਸਪਲਿਨ ਸਿਖਾਊਗਾ ਵੀ ਦੇਖੋ ਜਿਹੜਾ ਤੁਸੀਂ ਕੰਮ ਕੀਤਾ ਇਹ ਨਜਾਇਜ਼ ਕੀਤਾ, ਕਿਉਂਕਿ ਫੌਜ ਚੱਲਦੀ ਹੈ ਸਮਝੌਤੇ ਨਾਲ।
ਹੂੰ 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 ਹੂੰ
ਅਗਰ ਅਸੀਂ ਸਮਝੌਤਾ ਨਾ ਕਰੀਏ, ਜਿੱਦਾਂ ਹੁਣ ਕਾਰਗਿਲ ਲੜਾਈ ਲੜਦੀ ਆ, ਬਾਰਡਰ ਦੇ ਉੱਤੇ ਲੜਾਈ ਲੜਦੀ ਆ, ਲੜਾਈ ਹੁੰਦੀ ਆ, ਲਾਸਟ ਦੇ ਵਿੱਚ ਕੀ ਸਮਝੌਤਾ ਹੁੰਦਾ।
ਹੂੰ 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 ਹੂੰ
ਅਸੀਂ ਸਮਝੌਤੇ ਦੀ ਰਾਹ 'ਤੇ ਚੱਲ ਕੇ ਹੀ ਸਿਰੇ 'ਤੇ ਪਹੁੰਚਦੇ ਹੁੰਦੇ ਹਾਂ।
ਹੂੰ ਬਿਲਕੁਲ।
ਠੀਕ ਹੈ ਜੀ। ਇਸ ਲਈ ਮੈਂ ਮੀਡੀਆ ਅੱਗੇ ਬਹੁਤ ਰਿਕੁਐਸਟ ਕਰਦਾ, ਬਹੁਤ ਬੇਨਤੀ ਕਰਦਾ ਹਾਂ ਕਿ ਮੀਡੀਆ ਇਸ ਮਸਲੇ ਨੂੰ ਜਲਦ ਤੋਂ ਜਲਦ ਉੱਪਰ ਤੱਕ ਪਹੁੰਚਾਵੇ, ਕਿਉਂਕਿ ਸਾਨੂੰ ਇਨਸਾਫ ਚਾਹੀਦਾ।
ਹੂੰ
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਹੂੰ
ਮੈਂ ਮੀਡੀਆ ਦਾ ਫਿਰ ਬਹੁਤ ਹੱਥ ਜੋੜ ਕੇ ਧੰਨਵਾਦ।
ਅੱਛਾ, ਜਿਹੜੀ ਐਫ ਆਈ ਆਰ ਦਰਜ ਹੋਈ ਆ, ਜਿਹ 'ਚ ਨਾਮ ਪਾਏ ਗਏ ਨੇ, ਵੱਖਰੀਆਂ ਵੱਖਰੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹਦੇ ਨਾਲ ਸੰਤੁਸ਼ਟ ਨਹੀਂ ਹੈਗੇ ਉਹ? ਸਾਰੀ ਆਰਮੀ ਸੰਤੁਸ਼ਟ ਨਹੀਂ ਹੈਗੀ? ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਜਿਹੜੇ ਅਫਸਰਾਂ ਨੇ ਇਹ ਕੀਤਾ?
ਦੇਖੋ ਜੀ, ਜੋ ਬਣਦਾ ਇਨਸਾਫ ਆ, ਸਾਨੂੰ ਇਨਸਾਫ ਚਾਹੀਦਾ।
ਹੂੰ ਹੂੰ
ਉਹਨਾਂ ਨੂੰ ਸਜ਼ਾ ਐਸੀ ਮਿਲਣੀ ਚਾਹੀਦੀ ਆ ਕਿ ਉਹਨਾਂ ਨੂੰ ਪਤਾ ਲੱਗੇ ਵੀ ਇੱਕ ਐਡੇ ਬੜੇ ਅਫਸਰ ਨੂੰ ਤੁਸੀਂ ਕੁੱਟ ਸਕਦੇ ਆ, ਤੁਹਾਡੇ ਲਈ ਆਮ ਬੰਦਾ ਕੀ ਆ, ਆਮ ਬੰਦਾ ਤੇ ਆਮ ਤੁਹਾਡੇ ਲਈ ਆਮ ਪਬਲਿਕ ਕੀ ਆ।
ਹੂੰ ਹੂੰ ਹੂੰ
ਇਹ ਇਨਸਾਫ ਹੋਣਾ ਚਾਹੀਦਾ। ਉਹਨਾਂ ਪੁਲਿਸ ਵਾਲਿਆਂ ਦੇ ਮੂੰਹ ਨੂੰ ਖੂਨ ਲੱਗ ਚੁੱਕਾ ਹੈ, ਉਹਨਾਂ ਦੇ ਪੁਲਿਸ ਵਾਲਿਆਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਹੈ, ਕਿਉਂਕਿ ਜਦੋਂ ਵੀ ਤੁਸੀਂ ਦੇਖਿਓ ਇਨਸਾਫ ਜਦੋਂ ਹੁੰਦਾ ਨਾ, ਇਨਸਾਫ ਦੀ ਪੁਕਾਰ ਬਹੁਤ ਉੱਪਰ ਤੱਕ ਜਾਂਦੀ ਆ।
ਹੂੰ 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 ਹੂੰ
ਇਹ ਤੁਸੀਂ ਦੇਖ ਰਹੇ ਹੋ ਸਾਹਮਣੇ ਐਡਾ ਬੜਾ ਪ੍ਰੋਟੈਕਸ ਐਵੇਂ ਨਹੀਂ ਹੋ ਰਿਹਾ, ਜੇ ਗਲਤ ਹੋਏ ਤਾਂ ਹੀ ਹੋ ਰਿਹਾ।
ਹੂੰ ਹੂੰ
ਉਹ ਕਾਹਦੇ ਲੁਕਦੇ ਫਿਰਦੇ ਆ? ਆਓ ਸਾਹਮਣੇ ਆਓ, ਮਾਫੀ ਮੰਗਣ ਮੈਡਮ ਤੋਂ, ਮੈਡਮ ਦੇ ਪੈਰਾਂ 'ਚ ਗਿਰੋ ਆ ਕੇ ਜੇ ਤੁਸੀਂ ਸੱਚੇ ਹੋ।
ਹੂੰ ਹੂੰ
ਹੈਂ, ਜੇ ਸੱਚੇ ਤੁਸੀਂ ਮੈਡਮ ਦੇ ਪੈਰਾਂ 'ਚ ਗਿਰੋ ਆ ਕੇ।
ਹੂੰ
ਅਸੀਂ ਇੰਨੇ ਪਾਪੀ ਨਹੀਂ ਹੈਗੇ, ਅਸੀਂ ਦੇਸ਼ ਦੇ ਰਕਸ਼ਕ ਹਾਂ,
ਹੂੰ ਬਿਲਕੁਲ।
ਅਸੀਂ ਦੇਸ਼ ਦੇ ਰਕਸ਼ਕ।
ਉਹ ਕਹਿੰਦੇ ਕਿ ਮਾਫੀ ਮੰਗਦੇ ਸੀਗੇ, ਆਨਲਾਈਨ ਮਾਫੀ ਮੰਗੀ WhatsApp ਤੇ ਰਾਹੀਂ, ਵੀਡੀਓ ਕਾਲ ਤੇ, ਉਹ ਮਾਫੀ ਬਹੁਤੀ ਨਹੀਂ, ਕਹਿੰਦੇ ਉਹਨਾਂ ਨੇ ਰਿਕਾਰਡ ਕੀਤਾ ਵੀ ਗਲਤ ਕੀਤਾ, ਰਿਕਾਰਡ ਨਹੀਂ ਕਰਨਾ ਚਾਹੀਦਾ ਸੀਗਾ।
ਦੇਖੋ ਜੀ, ਅੱਜ ਮੈਂ ਤੁਹਾਨੂੰ ਕੁੱਟ ਦੇਵਾਂ, ਕੱਲ੍ਹ ਨੂੰ ਆ ਕੇ ਤੁਹਾਡੇ ਤੋਂ ਮਾਫੀ ਮੰਗਦਾ ਵਾਂ।
ਹੂੰ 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 ਕਹਿੰਦੇ ਪਤਾ ਨਹੀਂ ਲੱਗਿਆ।
ਦਾਰੂ ਦੇ ਨਸ਼ੇ 'ਚ ਕੁੱਟਿਆ ਇਹਨਾਂ ਨੇ, ਉਹ ਵੀ ਕਰਨਲ ਬਲਦ, ਪਤਾ ਨਹੀਂ ਲੱਗਿਆ ਦਾਰੂ ਪੀ ਨਹੀਂ, ਕੱਲ੍ਹ ਨੂੰ ਤੁਸੀਂ ਦਾਰੂ ਪੀ ਕੇ ਕਤਲ ਕਰ ਦੂੰਗੇ, ਤੁਸੀਂ ਕਹੋਗੇ ਪਤਾ ਨਹੀਂ ਲੱਗਿਆ।
ਹੂੰ ਹੂੰ ਉਹ ਤਾਂ ਕਹਿ ਰਹੇ ਸੀਗੇ ਐਨਕਾਊਂਟਰ ਕਰਕੇ ਆਏ ਆ ਕਹਿੰਦੇ ਇੱਕ।
ਇਹ ਹਾਂ, ਫਿਰ ਦੂਜਾ ਕਾਊਂਟਰ ਇਹਨਾਂ ਦਾ ਕਰਨ ਨੂੰ ਕਹਿ ਰਹੇ ਸੀ, ਇਹ ਵੀ ਗੱਲ ਕਹੀ ਹੈ ਉਹਨਾਂ ਨੇ, ਇਹ ਵੀ ਗੱਲ ਕਹੀ ਹੈ, ਦੂਜਾ ਐਨਕਾਊਂਟਰ ਤਾਂ ਤੁਹਾਡਾ ਕਰਨ ਲੱਗੇ ਸੀ ਕਰਨਲ ਦਾ।
ਹੂੰ ਹੂੰ
ਦੇਖੋ ਚੰਗੀ ਗੱਲ ਹੈ ਇਹ?
ਹੂੰ
ਅਸੀਂ ਦੇਸ਼ ਦੇ ਨਾਗਰਿਕ ਹਾਂ।
ਆਰਮੀ ਵਾਲੇ ਐ ਕਹਿੰਦੇ ਆ ਕਦੇ ਕਿਸੇ ਨੂੰ ਕਿ ਅਸੀਂ ਹੁਣੇ ਉਗਰਵਾਦੀ ਮਾਰ ਕੇ ਆਏ, ਇੱਕ ਹੋਰ ਮਾਰ ਦੇਣਾ ਇੱਥੇ ਆ?
ਦੇਖੋ ਜੀ, ਅਸੀਂ ਦੇਸ਼ ਦੇ ਨਾਗਰਿਕ ਹਾਂ, ਅਸੀਂ ਨਾ ਸਾਡੀ ਜਾਨ ਤੁਹਾਡੇ ਲਈ ਬਣੀ ਹੈ, ਨਾ ਕਿ ਕਿਸੇ ਹੋਰ ਵਾਸਤੇ।
ਹੂੰ ਹੂੰ ਹੂੰ
ਅਸੀਂ ਸਾਡੇ ਦੇਸ਼ ਦੇ ਇੱਕ ਬੱਚੇ ਉੱਤੇ ਵੀ ਖਰੋਚ ਆ ਜਾਵੇ ਨਾ, ਅਸੀਂ ਗੋਲੀ ਖਾਣ ਨੂੰ ਪਹਿਲਾਂ ਅੱਗੇ ਖੜ੍ਹੇ ਹੋ ਜਾਂਗੇ, ਪਰ ਅਸੀਂ ਆਪਣੇ ਦੇਸ਼ ਦੇ ਨਾਗਰਿਕ 'ਤੇ ਇੰਨੀ ਵੀ ਖਰੋਚ ਨਹੀਂ ਆਉਣ ਦੇਵਾਂਗੇ।
ਹੂੰ ਹੂੰ ਹੂੰ
ਇਹ ਸਾਡਾ ਵਾਅਦਾ ਹੈ। ਕਦੇ ਅਜਮਾ ਕੇ ਦੇਖ ਲਿਓ ਸਾਨੂੰ, ਕਿਤੇ ਵੀ ਆਵਾਜ਼ ਮਾਰ ਕੇ ਦੇਖ ਲਿਓ, ਜਦ ਤੱਕ ਤੁਹਾਡੇ 'ਤੇ ਕੋਈ ਬਿਪਤਾ ਪਊਗੀ ਅਸੀਂ ਤੁਹਾਡੇ ਅੱਗੇ ਖੜਾ ਹੋਵਾਂਗੇ।
ਹੂੰ ਹੂੰ ਹੂੰ
ਪਹਿਲੀ ਗੋਲੀ ਅਸੀਂ ਖਾਵਾਂਗੇ, ਪਰ ਤੁਹਾਡੇ 'ਤੇ ਆਂਚ ਨਹੀਂ ਆਉਣ ਦੇਵਾਂਗੇ।
ਹੂੰ ਬਿਲਕੁਲ ਠੀਕ ਹੈ।
ਅਸੀਂ ਫੌਜੀ ਹੁੰਦੇ ਹਾਂ। ਠੀਕ ਆ ਜੀ।